ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਾਂ ਨੂੰ ਸੇਵਿੰਗ ਕਰਨ ਦੇ ਲਈ, ਠੀਕ ਹੈ ਜੀ, ਸੇਵਿੰਗ ਕਰਨ ਦੇ ਲਈ ਅਕਾਊਂਟ ਦੀ ਲੋੜ ਹੁੰਦੀ ਹੈ, ਜਿਹੜਾ ਕਿ ਆਪਾਂ ਕਿੱਥੇ ਖੋਲ੍ਹਦੇ ਹਾਂ? ਬੈਂਕ ਅਕਾਊਂਟ ਦੇ ਵਿੱਚ, ਠੀਕ ਹੈ ਜੀ। ਬੈਂਕਾਂ ਦੇ ਅਕਾਊਂਟ ਵਿੱਚ ਆਪਣੇ ਖਾਤਾ ਹੁੰਦਾ, ਉਹ ਚਾਹੇ ਆਪਣਾ S B I ਦੇ ਵਿੱਚ ਹੋਵੇ, ਚਾਹੇ ਪੀ ਐਨ ਬੀ ਦੇ ਵਿੱਚ ਹੋਵੇ, ਠੀਕ ਹੈ ਜੀ, ਚਾਹੇ ਐਚ ਡੀ ਐਫ ਸੀ ਦੇ ਵਿੱਚ ਹੋਵੇ, ਚਾਹੇ ਹੋਰ ਹੋਣ ਕੋਈ, ਠੀਕ ਹੈ ਜੀ, ਕੋਈ ਮੈਟਰ ਨਹੀਂ ਕਰਦਾ ਕਿ ਇਹਦੇ ਵਿੱਚ ਆਪਣਾ ਬੈਂਕ ਖਾਤਾ ਹੈ, ਪਰ ਆਪਾਂ ਨੂੰ ਸੇਵਿੰਗ ਅਕਾਊਂਟ ਖੋਲ੍ਹਣਾ ਪੈਂਦਾ ਸੇਵਿੰਗ ਕਰਨ ਦੇ ਲਈ। ਤਾਂ ਹੁਣ ਆਰ ਬੀ I ਨੇ ਦੋਸਤੋ ਕੀ ਕੀਤਾ ਹੈ? ਆਰ ਬੀ I ਨੇ ਇੱਕ ਨਵਾਂ ਨਿਯਮ ਲੈ ਕੇ ਆਂਦਾ ਹੈ, ਜਿਹੜਾ ਕਿ ਹੁਣ ਆਮ ਲੋਕਾਂ ਨੂੰ ਜਿਹੜਾ ਉਹਦੇ ਤੋਂ ਅਪਡੇਟ ਹੋਣਾ ਜ਼ਰੂਰੀ ਹੈ, ਸਾਰਿਆਂ ਨੂੰ ਅਪਡੇਟ ਹੋਣਾ ਜ਼ਰੂਰੀ ਹੈ, ਤਾਂ ਜੋ ਕਿਸੇ ਵੀ ਜੇ ਕੋਈ ਦਿੱਕਤ ਆਵੇ, ਪਰੇਸ਼ਾਨੀ ਆਵੇ, ਉਸ ਤੋਂ ਬਚਿਆ ਜਾ ਸਕੇ, ਠੀਕ ਹੈ। ਇਹਦੀ ਆਪਾਂ ਗੱਲ ਕਰਾਂਗੇ ਕਿ ਆਰ ਬੀ I ਨੇ ਕਿਹੜਾ ਕਿਹੜਾ ਨਵਾਂ ਅਪਡੇਟ ਕੀਤਾ ਹੈ, ਇਹਦੀ ਆਪਾਂ ਅੱਜ ਸਾਰੀ ਗੱਲ ਕਰਾਂਗੇ। ਤਾਂ ਦੋਸਤੋ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਦੋਸਤੋ ਚੈਨਲ ਤੁਸੀਂ ਸਬਸਕ੍ਰਾਈਬ ਕਰੋਗੇ ਤਾਂ ਹੀ ਤੁਹਾਡੇ ਕੋਲ ਆਉਣ ਵਾਲੀਆਂ ਕੋਈ ਕੰਮ ਦੀਆਂ ਚੀਜ਼ਾਂ, ਕੰਮ ਦੀਆਂ ਵੀਡੀਓ ਪਹੁੰਚਣਗੀਆਂ, ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਕਿ ਬੈਂਕਾਂ ਦੀ ਅਪਡੇਟ ਹੈ, ਠੀਕ ਹੈ, ਆਧਾਰ ਕਾਰਡ ਨੂੰ ਲੈ ਕੇ ਅਪਡੇਟ ਹੈ, ਚਾਹੇ ਪੈਨ ਕਾਰਡ ਨੂੰ ਲੈ ਕੇ ਅਪਡੇਟ ਹੈ, ਕੋਈ ਸਕੀਮ ਹੋਵੇ ਸਰਕਾਰ ਦੀ ਉਹਦੇ ਨਾਲ ਅਪਡੇਟ ਹੈ, ਤੁਹਾਨੂੰ ਮਿਲਦੀਆਂ ਰਹਿਣਗੀਆਂ। ਤਾਂ ਆਪਾਂ ਗੱਲ ਕਰ ਰਹੇ ਸੀ ਅੱਜ ਦੋਸਤੋ ਆਰ ਬੀ I ਨੇ ਜਿਹੜਾ ਨਵਾਂ ਨਿਯਮ ਕੀ ਲਿਆਂਦਾ ਉਹਦੇ ਬਾਰੇ ਆਪਾਂ ਗੱਲ ਕਰਨੀ ਹੈ ਕਿ ਆਰ ਬੀ I ਨੇ ਜਿਹੜਾ, ਠੀਕ ਹੈ ਜੀ, ਆਰ ਬੀ I ਨੇ ਕੀ ਨਵਾਂ ਨਿਯਮ ਲੈ ਕੇ ਆਉਂਦਾ ਹੈ, ਕੀ ਰੂਲ ਲੈ ਕੇ ਆਉਂਦਾ ਹੈ। ਤਾਂ ਦੋਸਤੋ ਤੁਹਾਨੂੰ ਦੱਸ ਦਈਏ ਕਿ ਆਰ ਬੀ I ਨੇ ਕਿਹਾ ਹੈ, ਠੀਕ ਹੈ ਜੀ, ਆਰ ਬੀ I ਨੇ ਬੈਂਕਾਂ ਨੂੰ ਹਦਾਇਤ ਦਿੱਤੀ ਹੈ ਕਿ ਤੁਸੀਂ ਜਿੰਨੇ ਵੀ ਲੋਕ ਨੇ, ਠੀਕ ਹੈ ਜੀ, ਅਕਾਊਂਟ ਹੋਲਡਰ ਨੇ ਜਿਹੜੇ ਅਕਾਊਂਟ ਹੋਲਡਰ ਆ ਜਿਹੜੇ, ਉਹਨਾਂ ਨੂੰ ਸਾਰਿਆਂ ਨੂੰ ਗਾਈਡ ਕਰਨਾ ਹੈ। ਕਿਉਂ ਕਰਨਾ ਹੈ, ਸਾਰਾ ਕੁਛ ਇਸ ਵਿੱਚ ਤੁਹਾਨੂੰ ਦੱਸਣ ਜਾ ਰਿਹਾ। ਉਹ ਇਹਨਾਂ ਨੇ ਇੱਕ ਵੱਡਾ ਇੱਕ ਆਰ ਬੀ I ਨੇ ਇਸ਼ੂ ਚੱਕਿਆ, ਇਸ਼ੂ ਕੀ ਬਹੁਤ ਵੱਡੀ ਪ੍ਰੋਬਲਮ ਹੈ ਜਿਹੜੀ ਕਿ ਆਮ ਲੋਕਾਂ ਨੂੰ ਤਕਰੀਬਨ ਪਤਾ ਨਹੀਂ ਹੁੰਦਾ। ਹੁਣ ਉਹਦੇ ਵਿੱਚ ਕੀ ਹੈ ਜੀ, ਲੋਕਾਂ ਲੋਕ ਖਾਤੇ ਆ ਜਿਹੜੇ ਅਕਾਊਂਟ ਖੁਲਵਾ ਲੈਂਦੇ ਨੇ, ਠੀਕ ਹੈ ਜੀ, ਅਤੇ ਲੋਕਾਂ ਨੂੰ ਪਤਾ ਨਹੀਂ ਹੁੰਦਾ ਉਹਦੇ ਵਿੱਚ ਨੋਮਨੀ ਹੈ ਜਿਹੜਾ, ਠੀਕ ਹੈ ਜੀ, ਨੋਮਨੀ ਦੇਣਾ ਪੈਂਦਾ ਹੈ, ਨੋਮਨੀ ਯਾਨੀ ਕਿ ਵਾਰਸ ਦੇਣਾ ਪੈਂਦਾ ਹੈ। ਲੋਕਾਂ ਨੇ ਆਪਣੇ ਅਕਾਊਂਟ ਦੇ ਵਿੱਚ ਵਾਰਸ ਨਹੀਂ ਦਿੱਤਾ ਹੁੰਦਾ, ਠੀਕ ਹੈ ਜੀ। ਇਹ ਜਿਹੜਾ ਨੋਮਨੀ ਦੇਣਾ ਕਿਉਂ ਜ਼ਰੂਰੀ ਹੈ? ਕਿਉਂਕਿ ਦੋਸਤੋ ਹੁਣ ਆਰ ਬੀ I ਦੇ ਕੋਲ ਇੱਕ ਤਾਜ਼ਾ ਰਿਪੋਰਟ ਆਈ ਹੈ, ਜਿਸ ਦੇ ਤਹਿਤ ਦੋਸਤੋ ਬਿਆਲੀ ਹਜ਼ਾਰ, ਠੀਕ ਹੈ ਜੀ, ਬਿਆਲੀ ਹਜ਼ਾਰ ਇਹ ਸੀ ਆਰ ਯਾਨੀ ਬਿਆਲੀ ਹਜ਼ਾਰ ਕਰੋੜ ਰੁਪਈਆ ਜਿਹੜਾ ਇਹ ਜਿਹੜਾ ਲਵਾਰਿਸ ਪਿਆ ਹੈ, ਇਹਦਾ ਕੋਈ ਨਾਮ ਪਤਾ ਨਹੀਂ ਹੈ ਕਿਸ ਦਾ ਕਿਸ ਦਾ ਨਹੀਂ ਹੈ, ਠੀਕ ਹੈ ਜੀ, ਕੋਈ ਲੈਣ ਹੀ ਨਹੀਂ ਆ ਰਿਹਾ ਬੈਂਕਾਂ ਦੇ ਵਿੱਚ। ਕਿਵੇਂ ਕਿ ਕਿਵੇਂ ਕੋਈ ਸੱਤ ਸੌ ਰੁਪਏ ਲੈ ਪਾ ਕੇ ਭੁੱਲ ਗਿਆ, ਠੀਕ ਹੈ ਜੀ, ਕੋਈ ਦੋ ਸੌ, ਕੋਈ ਸੱਤ ਹਜ਼ਾਰ, ਐਵੇਂ ਕੋਈ ਵੀ ਰਕਮ ਹੋ ਸਕਦੀ ਹੈ ਕਿ ਜਿਹੜਾ ਉਹ ਬੈਂਕ ਵਾਲਾ ਹੋਲਡਰ ਜਿਹੜਾ ਯਾਨੀ ਖਾਤਾ ਧਾਰਕ ਹੈ ਜਿਹੜਾ, ਉਹ ਆਪਣੇ ਬੈਂਕ ਦੇ ਵਿੱਚ ਪਾ ਕੇ ਭੁੱਲ ਗਿਆ ਅਤੇ ਬਾਅਦ 'ਚ ਉਹਨੂੰ ਪਤਾ ਨਹੀਂ ਵੀ ਮੇਰਾ ਖਾਤਾ ਇਹਦੇ ਵਿੱਚ ਹੈ ਜਾਂ ਨਹੀਂ ਹੈ। ਤਕਰੀਬਨ ਲੋਕਾਂ ਨੇ ਖਾਤੇ ਬਹੁਤ ਖੁਲ੍ਹਾਏ ਹੁੰਦੇ ਨੇ, ਠੀਕ ਹੈ, ਕਿ ਉਹਨਾਂ ਦੇ ਜਿਹੜੇ ਇੱਕ ਖਾਤਾ ਹੁੰਦਾ ਫਿਰ ਦੋ ਤਿੰਨ ਅਲੱਗ-ਅਲੱਗ ਬੈਂਕਾਂ ਦੇ ਵਿੱਚ ਖਾਤੇ ਖੁਲਵਾ ਲੈਂਦੇ ਨੇ। ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਸਾਡਾ ਬੈਂਕ ਕਿੰਨੇ ਜਿਹੜੇ ਖਾਤੇ ਨੇ ਕਿੰਨੇ ਬੈਂਕਾਂ ਦੇ ਵਿੱਚ ਹੈ। ਤਕਰੀਬਨ ਉਹ ਇੱਕ ਜਾਂ ਦੋ ਜ਼ਿਆਦਾ ਤੋਂ ਜ਼ਿਆਦਾ ਖਾਤੇ ਯੂਜ਼ ਕਰਦੇ ਨੇ, ਬਾਕੀ ਬੈਂਕ ਖਾਤੇ ਭੁੱਲ ਜਾਂਦੇ ਨੇ, ਠੀਕ ਹੈ ਜੀ। ਇਸ ਕਰਕੇ ਜਿਹੜਾ ਇਹ ਪੈਸਾ ਹੈ ਬਿਆਲੀ ਹਜ਼ਾਰ ਕਰੋੜ ਰੁਪਇਆ, ਇਹਨਾਂ ਨੂੰ ਕੋਈ ਲੈਣ ਨਹੀਂ ਆ ਰਿਹਾ। ਇਹਦਾ ਕੀ ਕਾਰਨ ਹੋ ਸਕਦਾ ਹੈ? ਇਹਦਾ ਕਾਰਨ ਇਹ ਹੋ ਸਕਦਾ ਹੈ ਕਿ ਜਿਹੜਾ ਅਕਾਊਂਟ ਹੋਲਡਰ ਸੀ, ਠੀਕ ਹੈ ਜੀ, ਉਹ ਇਸ ਦੁਨੀਆ ਦੇ ਵਿੱਚ ਨਹੀਂ, ਐਕਸਪਾਇਰ ਹੋ ਗਿਆ, ਠੀਕ ਹੈ ਜੀ। ਹੁਣ ਦੂਸਰੀ ਗੱਲ ਆ ਰਹੀ ਹੈ, ਜੇ ਉਹ ਐਕਸਪਾਇਰ ਹੋ ਗਿਆ, ਠੀਕ ਹੈ, ਤਾਂ ਉਹਦਾ ਜਿਹੜਾ ਨੋਮਨੀ ਹੈ, ਬੈਂਕ ਨੂੰ ਉਹ ਨੋਮਨੀ ਨਾਲ ਤਾਂ ਗੱਲ ਕਰਨੀ ਚਾਹੀਦੀ ਹੈ ਜਾਂ ਫਿਰ ਨੋਮਨੀ ਆਵੇ ਬੈਂਕ ਦੇ ਕੋਲ ਕਿ ਜਿਹੜਾ ਸਾਡਾ ਬੰਦਾ ਸੀ, ਠੀਕ ਹੈ ਜੀ, ਉਹਦੇ ਅਕਾਊਂਟ ਦੇ ਵਿੱਚ ਇੰਨਾ ਪੈਸਾ ਸੀ ਤੇ ਉਹ ਸਾਨੂੰ ਦਿੱਤਾ ਜਾਵੇ। ਤਾਂ ਦੋਸਤੋ, ਨਾ ਹੀ ਕੋਈ ਨੋਮਨੀ ਹੈ ਜਿਹੜਾ ਬੈਂਕ ਵੱਲੋਂ ਕਲੇਮ ਕਰਨ ਆ ਰਿਹਾ ਹੈ ਕਿ ਸਾਨੂੰ ਇਹ ਪੈਸਾ ਦਿੱਤਾ ਜਾਵੇ। ਤਾਂ ਦੋਸਤੋ, ਇਹਦੇ ਵਾਸਤੇ ਆਰ ਬੀ I ਨੇ ਨਵਾਂ ਰੂਲ ਬਣਾਇਆ ਨੋਮਨੀ ਨੂੰ ਲੈ ਕੇ। ਨੋਮਨੀ ਨੂੰ ਲੈ ਕੇ ਕੀ ਰੂਲ ਬਣਾਇਆ, ਆਓ ਤੁਹਾਨੂੰ ਦੱਸਦੇ ਹਾਂ। ਤਾਂ ਦੋਸਤੋ, ਜਿਹਨਾਂ ਦੇ ਖਾਤਿਆਂ ਦੇ ਵਿੱਚ, ਠੀਕ ਹੈ ਜੀ, ਜਿਹੜਾ ਕਿ ਨੋਮਨੀ ਹੈ ਜਿਹੜਾ, ਠੀਕ ਹੈ ਜੀ, ਨੋਮਨੀ ਹੈ ਜਿਹੜਾ ਉਹ ਅਪਡੇਟ ਨਹੀਂ ਹੈ, ਨੋਮਨੀ ਅਪਡੇਟ ਨਹੀਂ ਹੈ। ਤਾਂ ਦੋਸਤੋ, ਜੇ ਤੁਹਾਡੇ ਖਾਤੇ ਦੇ ਵਿੱਚ ਨੋਮਨੀ ਅਪਡੇਟ ਨਹੀਂ ਹੈ, ਇਸ ਤੇ ਸਭ ਤੋਂ ਪਹਿਲਾਂ ਦੋਸਤੋ ਪਹਿਲਾ ਨੰਬਰ ਹੈ ਨੋਮਨੀ ਤੁਸੀਂ ਜਾ ਕੇ ਅਪਡੇਟ ਕਰਾਉਣਾ ਹੈ। ਤੁਸੀਂ ਕੇ ਵਾਈ ਸੀ ਆਪਣੇ ਖਾਤੇ ਦੀ ਕਰਾਉਣੀ ਹੈ, ਅਕਾਊਂਟ ਦੀ ਕੇ ਵਾਈ ਸੀ ਕਰਾਉਣੀ ਹੈ, ਜਿਸ ਦੇ ਵਿੱਚ ਤੁਹਾਡਾ ਨਾਮ, ਪਤਾ, ਐਡਰੈਸ, ਸਾਰਾ ਮੋਬਾਈਲ ਨੰਬਰ ਤੇ ਦੋਸਤੋ ਨੋਮਨੀ ਤੱਕ ਜਿਹੜਾ ਅਪਡੇਟ ਕੀਤਾ ਜਾਵੇਗਾ, ਠੀਕ ਹੈ ਜੀ। ਦੂਸਰਾ ਹੋ ਗਿਆ ਜੀ, ਉਹਦੇ ਵਿੱਚ ਜੇ ਤੁਸੀਂ ਨੋਮਨੀ ਅਪਡੇਟ ਨਹੀਂ ਕਰਵਾਉਂਦੇ ਤਾਂ ਤੁਹਾਨੂੰ ਕੀ ਦਿੱਕਤ ਆ ਸਕਦੀ ਹੈ ਦੋਸਤੋ? ਜਿਵੇਂ ਕਿ ਤੁਹਾਨੂੰ ਪਤਾ ਜੀ, ਆਰ ਡੀ ਹੋ ਗਈ ਜੀ, ਠੀਕ ਹੈ ਜੀ, ਐਫ ਡੀ ਹੋ ਗਈ, ਠੀਕ ਹੈ ਜੀ, ਇਹ ਤੁਸੀਂ ਬੈਂਕਾਂ ਦੇ ਵਿੱਚ ਕਰਾਉਂਦੇ ਹੋ, ਕਿਉਂਕਿ ਦੋਸਤੋ ਆਪਾਂ ਸੇਵਿੰਗ ਅਕਾਊਂਟ ਹੈ ਜਿਹੜਾ ਆਪਣਾ, ਇਹਦੇ ਵਿੱਚ ਪੈਸੇ ਹੁੰਦੇ ਨੇ। ਆਪਾਂ ਕਈ ਵਾਰ ਕੀ ਸੋਚਦੇ ਹਾਂ ਕਿ ਜਿਹੜਾ ਸੇਵਿੰਗ ਅਕਾਊਂਟ 'ਚ ਪੈਸਾ ਪਿਆ, ਥੋੜ੍ਹਾ ਜਿਹਾ ਨੋਰਮਲ ਵਿਆਜ ਮਿਲਦਾ ਉਹਦੇ ਵਿੱਚ, ਦੋ ਤੋਂ ਚਾਰ ਪਰਸੈਂਟ ਤੱਕ ਮਸਾਂ ਮਿਲਦਾ ਹੈ, ਠੀਕ ਹੈ, ਸਾਲਾਨਾ। ਤਾਂ ਇਹਦੇ ਵਿੱਚ ਆਪਾਂ ਸੋਚਦੇ ਹਾਂ ਕਿ ਇਹਦੇ ਵਿੱਚ ਕੋਈ ਜ਼ਿਆਦਾ ਵਿਆਜ ਆਪਾਂ ਨੂੰ ਮਿਲ ਜਾਏ, ਇਸ ਕਰਕੇ ਆਪਾਂ ਸੇਵਿੰਗ ਅਕਾਊਂਟ ਤੋਂ ਐਫ ਡੀ, ਠੀਕ ਹੈ ਜੀ, ਤੇ ਆਰ ਡੀ ਕਰਵਾ ਦਿੰਦੇ ਹਾਂ। ਤਾਂ ਦੋਸਤੋ, ਜੇ ਤੁਹਾਡਾ ਨੋਮਨੀ ਅਪਡੇਟ ਨਹੀਂ ਹੈ ਤਾਂ ਦੋਸਤੋ ਆਰ ਬੀ I ਨੇ ਕੀ ਕੀਤਾ ਹੈ, ਬੈਂਕਾਂ ਨੂੰ ਕਿਹਾ ਹੋਇਆ ਕਿ ਜੇ ਤੁਹਾਡਾ ਕਿਸੇ ਦਾ ਨੋਮਨੀ ਅਪਡੇਟ ਨਹੀਂ ਹੈ ਤਾਂ ਉਹਦਾ ਨਾ ਤੇ ਤੁਸੀਂ ਆਰ ਡੀ ਕਰਨੀ ਹੈ ਤੇ ਨਾ ਤੁਸੀਂ ਉਹਨਾਂ ਦੀ ਐਫ ਡੀ ਕਰਨੀ ਹੈ, ਠੀਕ ਹੈ ਜੀ। ਹੁਣ ਤੀਸਰਾ ਵੱਡਾ ਆਪਾਂ ਨੂੰ ਲੋਸ ਕੀ ਹੋ ਜਾਏਗਾ ਜੇ ਆਪਣੇ ਕੋਲ ਹੈ ਜਿਹੜਾ ਇਹ ਨੋਮਨੀ ਅਪਡੇਟ ਨਹੀਂ ਹੈ, ਠੀਕ ਹੈ ਜੀ, ਤੁਹਾਡਾ ਸਿਬਲ ਜਿਹੜਾ ਸਕੋਰ ਹੈ ਉਹ ਜਿਹੜਾ ਉਹ ਤੁਹਾਡਾ ਉਹ ਖਰਾਬ ਹੋ ਜਾਏਗਾ। ਹੁਣ ਸਿਬਲ ਸਕੋਰ ਦੋਸਤੋ ਜਿਹੜੇ ਲੋਨ ਵਗੈਰਾ ਲੈਂਦੇ ਨੇ ਉਹਨਾਂ ਨੂੰ ਪਤਾ ਹੋਏਗਾ। ਮੈਂ ਤੁਹਾਨੂੰ ਦੱਸਦਾ ਕਿ ਜਦੋਂ ਵੀ ਤੁਸੀਂ ਲੋਨ ਵਗੈਰਾ ਲੈਂਦੇ ਹੋ, ਠੀਕ ਹੈ ਜੀ, ਹੁਣ ਬੈਂਕ ਤੁਹਾਡਾ ਜਿਹੜਾ ਪੈਨ ਕਾਰਡ ਦਾ ਨੰਬਰ ਹੁੰਦਾ ਹੈ, ਠੀਕ ਹੈ ਜੀ, ਪੈਨ ਕਾਰਡ ਦਾ ਜਿਹੜਾ ਨੰਬਰ ਹੁੰਦਾ ਹੈ ਉਹਨੂੰ ਬੈਂਕ ਦੇ ਉਹਦੇ ਵਿੱਚ ਸਰਵਰ ਦੇ ਵਿੱਚ ਪਾ ਕੇ ਦੋਸਤੋ ਸਰਚ ਮਾਰਦਾ ਤੇ ਇਹ ਜਿਹੜਾ ਸਿਬਲ ਸਕੋਰ ਹੁੰਦਾ ਹੈ ਤੁਹਾਡਾ ਆ ਜਾਂਦਾ ਕਿ ਬੰਦਾ ਡਿਫਾਲਟਰ ਤਾਂ ਨਹੀਂ ਹੈਗਾ, ਠੀਕ ਹੈ ਜੀ, ਇਹਨੇ ਕਿਸੇ ਦੇ ਲੋਨ ਦੇਣਾ ਤੇ ਰੈਗੂਲਰ ਦੇ ਰਿਹਾ ਜਾਂ ਨਹੀਂ ਦੇ ਰਿਹਾ, ਇਹ ਸਾਰਾ ਕੁਝ ਸਿਬਲ ਸਕੋਰ ਤੈਅ ਕਰਦਾ ਹੈ, ਠੀਕ ਹੈ, ਇਸ ਦੇ ਤਹਿਤ ਹੀ ਸਿਬਲ ਸਕੋਰ ਬਣਦਾ ਹੈ। ਤਾਂ ਦੋਸਤੋ ਹੁਣ ਉਹ ਸਿਬਲ ਦੇ ਵਿੱਚ ਇੱਕ ਹੋਰ ਪੈਰਾਮੀਟਰ ਲਾਤਾ ਹੈ ਕਿ ਜਿਹਨਾਂ ਦਾ ਨੋਮਨੀ ਅਪਡੇਟ ਨਹੀਂ ਹੈ ਉਹਨਾਂ ਦਾ ਸਿਬਲ ਸਕੋਰ ਜਿਹੜਾ ਖਰਾਬ ਹੋਏਗਾ ਹੁਣ, ਠੀਕ ਹੈ ਜੀ। ਇਹ ਸਾਰਾ ਕੁਝ ਬੈਂਕਾਂ ਨੇ ਹੁਣ ਕਰ ਦਿੱਤਾ ਹੈ ਕਿ ਤੁਸੀਂ ਜਿਹੜਾ ਆਪਣਾ ਨੋਮਨੀ ਅਪਡੇਟ ਕਰ ਲਓ। ਤੇ ਚੌਥਾ ਹੁਣ ਤੁਹਾਨੂੰ ਇਹ ਵੱਡਾ ਇੱਕ ਹੋਰ ਚੀਜ਼ ਦੱਸਦਾ, ਜੇ ਤੁਸੀਂ ਅਪਡੇਟ ਕਰ ਦਿੰਦੇ ਹੋ, ਠੀਕ ਹੈ ਜੀ, ਅਪਡੇਟ ਜਿਹੜਾ ਕਿ ਨੋਮਨੀ, ਠੀਕ ਹੈ ਜੀ, ਨੋਮਨੀ ਤੁਸੀਂ ਅਪਡੇਟ ਕਰ ਦਿੰਦੇ ਹੋ ਤਾਂ ਤੁਹਾਨੂੰ ਕੀ ਫਾਇਦਾ ਹੋਵੇਗਾ? ਤੁਸੀਂ ਦੋਸਤੋ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਫਾਇਦਾ ਹੋਏਗਾ ਜੀ, ਜੇ ਤੁਸੀਂ ਲੋਨ ਲੈਣਾ ਹੈ, ਠੀਕ ਹੈ ਜੀ, ਲੋਨ ਲੈਣਾ ਹੈ, ਸਭ ਤੋਂ ਪਹਿਲਾਂ ਤੁਹਾਡਾ ਇਹ ਦੇਖਿਆ ਜਾਏਗਾ ਕਿ ਜਿਹੜਾ ਤੁਹਾਡਾ ਸਿਬਲ ਸਕੋਰ ਹੈ ਉਹ ਪੈਰਾਮੀਟਰ ਕਿਹਨੂੰ ਤੈਅ ਕਰੇਗਾ, ਲੋਨ ਲੈਣ ਵਾਲਿਆਂ ਦਾ ਪੈਰਾਮੀਟਰ ਤੈਅ ਕਰਦਾ ਹੈ ਸਿਬਲ ਸਕੋਰ, ਠੀਕ ਹੈ ਜੀ। ਉਹਦੇ ਵਿੱਚ ਕੀ ਹੋਏਗਾ, ਅਗਰ ਨੋਮਨੀ ਅਪਡੇਟ ਹੈ ਤਾਂ ਤੁਹਾਨੂੰ ਲੋਨ ਮਿਲ ਜਾਏਗਾ, ਠੀਕ ਹੈ ਜੀ, ਪਹਿਲਾਂ ਤੇ ਤੇ ਇਹਦੇ ਵਿੱਚ ਦੂਸਰਾ ਪੁਆਇੰਟ ਇੱਕ ਹੋਰ ਹੈ, ਜੇ ਕੋਈ ਲੋਨ, ਠੀਕ ਹੈ ਜੀ, ਲੋਨ ਨਹੀਂ ਭਰ ਸਕਦਾ, ਠੀਕ ਹੈ ਜੀ, ਕੋਈ ਲੋਨ ਨਹੀਂ ਭਰਦਾ ਤਾਂ ਉਹਨੂੰ ਕੀ ਹੋਏਗਾ ਦੋਸਤੋ? ਉਹਨੂੰ ਪਹਿਲਾਂ ਕੀ ਹੁੰਦਾ ਜੀ? ਡਿਫਾਲਟਰ, ਠੀਕ ਹੈ ਜੀ। ਡਿਫਾਲਟਰ ਕੀ? ਬੈਂਕ ਦੇ ਵਿੱਚ ਉਸ ਬੰਦੇ ਦੀ ਜਿਹੜੀ ਫੋਟੋ ਲਾ ਦੇ ਦਿੱਤੀ ਜਾਂਦੀ ਸੀ, ਠੀਕ ਹੈ, ਕਿ ਇਹ ਬੰਦਾ ਡਿਫਾਲਟਰ ਹੈ, ਠੀਕ ਹੈ ਜੀ, ਇਸ ਤੋਂ ਬਚ ਕੇ ਰਹੋ। ਤਾਂ ਦੋਸਤੋ ਬਹੁਤ ਹੀ ਬੇਇੱਜ਼ਤੀ ਹੁੰਦੀ ਸੀ ਉਸ ਉਹਨਾਂ ਬੰਦਿਆਂ ਦੀ ਜਿਨ੍ਹਾਂ ਦੇ ਬੈਂਕਾਂ ਦਾ ਲੋਨ ਦੇਣਾ ਹੁੰਦਾ ਸੀ। ਤਾਂ ਆਉਂਦੇ ਜਾਂਦੇ ਜਿੰਨੇ ਵੀ ਸ਼ਹਿਰ ਦੇ ਲੋਕ, ਪਿੰਡ ਦੇ ਲੋਕ ਉਹਦੇ ਵਿੱਚ ਦੇਖਦੇ ਸੀ ਤਾਂ ਪਤਾ ਲੱਗਦਾ ਕਿ ਇਹ ਬੰਦਾ ਹੈ ਜਿਹੜਾ ਇਹ ਡਿਫਾਲਟਰ ਹੈ, ਇਹਨੂੰ ਪੈਸੇ ਨਹੀਂ ਦੇਣੇ ਚਾਹੀਦੇ ਹੈ, ਤੇ ਬੈਂਕ ਇਹ ਕਰ ਦਿੰਦਾ ਸੀ। ਹੁਣ ਬੈਂਕਾਂ ਨੂੰ ਹਦਾਇਤ ਹੈ ਕਿ ਜਿਹੜਾ ਬੰਦਾ ਨੋਮਨੀ ਅਪਡੇਟ ਕਰ ਦੇਗਾ ਉਹਨੂੰ ਡਿਫਾਲਟਰ ਦੀ ਸੂਚੀ ਦੇ ਵਿੱਚ ਨਹੀਂ ਦਿੱਤਾ ਜਾਵੇਗਾ। ਹੁਣ ਦੋਸਤੋ ਇੱਕ ਹੋਰ ਮੈਂ ਤੁਹਾਨੂੰ ਦੱਸਦਾ ਇਹ ਨੋਮਨੀ ਤੋਂ ਇਲਾਵਾ, ਠੀਕ ਹੈ ਜੀ, ਹੁਣ ਕਈਆਂ ਲੋਕਾਂ ਦੇ ਇੱਕ ਤੋਂ ਲੈ ਕੇ ਕੋਈ ਪੰਜ ਸੱਤ ਖਾਤੇ ਹੁੰਦੇ ਨੇ, ਠੀਕ ਹੈ ਜੀ। ਜ਼ਿਆਦਾ ਜ਼ਿਆਦਾ ਆਪਾਂ ਇੱਕ ਜਾਂ ਫਿਰ ਦੋ ਅਕਾਊਂਟ ਹੈ ਜਿਹੜਾ ਯੂਜ਼ ਕਰਦੇ ਹਾਂ, ਠੀਕ ਹੈ। ਹੁਣ ਆਰ ਬੀ ਆਈ ਕੋਲ ਹੈ ਜਿਹੜਾ, ਠੀਕ ਹੈ ਜੀ, ਇਹ ਜਿਹੜਾ ਬਿਆਲੀ ਹਜ਼ਾਰ ਕਰੋੜ ਰੁਪਈਆ ਜਿਹੜਾ ਖੜਾ ਹੈ, ਠੀਕ ਹੈ, ਇਹਦੇ ਬਾਰੇ ਆਪਾਂ ਗੱਲ ਕਰੀਏ ਤਾਂ ਦੋਸਤੋ ਛੋਟੇ ਛੋਟੇ ਅਕਾਊਂਟ ਹੈ ਕਾਫੀ ਦਾ ਇਹ ਪੈਸਾ ਹੈ, ਇੱਕ ਅੱਧੇ ਬੰਦੇ ਦਾ ਨਹੀਂ ਹੈਗਾ ਇਹ ਪੈਸਾ ਜਿਹੜਾ ਆਪਾਂ ਤੁਹਾਨੂੰ ਬਿਆਲੀ ਹਜ਼ਾਰ ਕਰੋੜ ਰੁਪਈਆ ਜਿਹੜਾ ਦੱਸਿਆ ਹੈ, ਇੱਕ ਇੱਕ ਬੰਦੇ ਦਾ ਨਹੀਂ, ਇਹ ਕਾਫੀ ਬੰਦਿਆਂ ਦਾ ਹੈ, ਠੀਕ ਹੈ। ਕਿਸੇ ਦੇ ਵਿੱਚ ਦੋ ਸੌ ਰੁਪਇਆ, ਕਿਸੇ ਦੇ ਪੰਜ ਸੌ, ਪੰਜ ਸੱਤ ਹਜ਼ਾਰ ਰੁਪਇਆ, ਲੱਖਾਂ ਰੁਪਏ ਕਿਸੇ ਦੇ ਪਏ ਹੋਊਗਾ, ਜਿਹੜਾ ਕਿ ਉਹ ਕਲੇਮ ਨਹੀਂ ਕਰ ਰਹੇ। ਕਿਉਂਕਿ ਜੇ ਦੋਸਤੋ ਨੋਮਨੀ ਹੁੰਦਾ ਤਾਂ ਨੋਮਨੀ ਨੂੰ ਪਤਾ ਹੁੰਦਾ ਸਾਡਾ ਇਸ ਘਰ ਦਾ ਬੰਦਾ ਨਹੀਂ ਰਿਹਾ ਦੁਨੀਆ ਦੇ ਵਿੱਚ, ਇਹਦਾ ਅਕਾਊਂਟ ਸੀ S B I ਦੇ ਵਿੱਚ ਜਾਂ ਫਿਰ ਕੋਈ ਵੀ ਬੈਂਕ ਹੋ ਸਕਦਾ ਹੈ, ਤੇ ਉਹ ਬੈਂਕ ਦੇ ਵਿੱਚ ਜਾਂਦਾ ਹੈ ਤੇ ਸਾਡੇ ਇਸ ਬੰਦੇ ਦਾ, ਠੀਕ ਹੈ ਜੀ, ਮੈਨੂੰ ਨੋਮਨੀ ਰੱਖਿਆ ਹੋਇਆ, ਮੇਰੇ ਪੈਸੇ ਮੇਰੇ ਅਕਾਊਂਟ 'ਤੇ ਟ੍ਰਾਂਸਫਰ ਕਰ ਦਿਓ। ਤਾਂ ਬੈਂਕ ਕੀ ਕਰਦਾ ਹੈ? ਉਸ ਬੰਦੇ ਦੇ ਖਾਤੇ ਦੇ ਵਿੱਚ ਉਸ ਬੰਦੇ ਦੇ ਜਿਹੜੇ ਅਕਾਊਂਟ ਆ ਉਹ ਟ੍ਰਾਂਸਫਰ ਕਰ ਦਿੰਦਾ ਹੈ, ਤਾਂ ਉਹਦਾ ਜਿਹੜਾ ਖਾਤਾ ਹੁੰਦਾ ਉਹ ਬੰਦ ਕਰ ਦਿੰਦਾ ਹੈ। ਇਸ ਤਰੀਕੇ ਨਾਲ ਕੰਮ ਚੱਲਦਾ ਹੈ। ਤਾਂ ਹੁਣ ਦੋਸਤੋ ਜਿਹੜਾ ਬਿਆਲੀ ਹਜ਼ਾਰ ਕਰੋੜ ਹੈ ਇਹ ਨੋਮਨੀ ਹੈ ਹੀ ਨਹੀਂ, ਤਾਂ ਉਹ ਕੋਈ ਕਲੇਮ ਨਹੀਂ ਕਰ ਰਿਹਾ। ਦੂਸਰਾ ਜਿਹੜਾ ਕਿ ਆਪਾਂ ਪੰਜ ਸੱਤ ਹਜ਼ਾਰ ਰੁਪਏ ਜਿਹੜਾ ਪੰਜ ਸੱਤ ਖਾਤੇ ਜਿਹੜਾ ਤੁਹਾਡਾ ਤੁਸੀਂ ਖੁਲਾਏ ਹੁੰਦੇ ਨੇ ਬੈਂਕਾਂ ਦੇ ਵਿੱਚ, ਪਰ ਆਪਾਂ ਯੂਜ ਕਿੰਨੇ ਕਰਦੇ ਹਾਂ? ਇੱਕ ਜਾਂ ਦੋ ਤੋਂ ਜ਼ਿਆਦਾ ਯੂਜ ਨਹੀਂ ਕਰਦੇ, ਠੀਕ ਹੈ ਜੀ। ਹੁਣ ਕੀ ਚੱਲ ਰਿਹਾ ਸਿਸਟਮ ਅੱਜ ਕੱਲ੍ਹ ਹੈ ਜਿਹੜੀ ਸਭ ਤੋਂ ਜ਼ਿਆਦਾ ਮੰਨ ਲਓ ਜਿਹੜੀ ਹੈ ਠੱਗ, ਠੀਕ ਹੈ ਜੀ, ਜਿਹੜੇ ਠੱਗ ਹੁੰਦੇ ਨੇ ਪਹਿਲਾਂ ਲੁੱਟਦੇ ਸੀ ਆਮ ਫੇਸ ਟੂ ਫੇਸ ਲੁੱਟਦੇ ਸੀ, ਹੁਣ ਕੀ ਕਰਦੇ ਆ? ਜਾਂ ਤੇ ਕਾਲ ਕਰਦੇ ਆ ਜਾਂ ਫਿਰ ਮੈਸੇਜ, ਠੀਕ ਹੈ ਜੀ, ਇੱਕ ਬੈ ਖਾਤੇ ਦੇ ਵਿੱਚ ਲਿੰਕ ਪਾ ਦਿੰਦੇ ਨੇ, ਠੀਕ ਹੈ ਜੀ, ਉਹਦੇ ਰਾਹੀਂ ਲੋਕਾਂ ਨੂੰ ਲੁੱਟਦੇ ਆ। ਤਾਂ ਹੁਣ ਉਹ ਲੋਕ ਕੀ ਕਰਦੇ ਆ, ਜਿਹੜਾ ਇਹ ਲੁੱਟਿਆ ਹੋਇਆ ਪੈਸਾ ਹੈ, ਜੇ ਤੁਹਾਡਾ ਕੋਈ ਖਾ ਬੈਂਕ ਇਹੋ ਜਿਹਾ ਬੈਂਕ ਖਾਤਾ ਹੈ ਜਿਸ ਦੇ ਵਿੱਚ ਦੋਸਤੋ ਤੁਸੀਂ ਲੈਣ ਦੇਣ ਨਹੀਂ ਕਰਦੇ, ਬਿਲਕੁਲ ਵੀ ਤੁਸੀਂ ਲੈਣ ਦੇਣ ਨਹੀਂ ਕਰ ਰਹੇ, ਤਾਂ ਦੋਸਤੋ ਇਹੋ ਜਿਹੇ ਲੋਕਾਂ ਨੂੰ ਇਹੋ ਜਿਹੇ ਹੀ ਖਾਤੇ ਚਾਹੀਦੇ ਹੁੰਦੇ ਨੇ। ਜਿਵੇਂ ਕਿ ਇਹਨਾਂ ਨੇ ਇਹ ਬੰਦੇ ਨੇ ਇਹ ਵੀਹ ਬੰਦੇ ਦਾ ਜਿਹੜਾ ਖਾਤਾ ਹੈ ਇਹਦੇ ਵਿੱਚੋਂ ਪੈਸੇ ਟ੍ਰਾਂਸਫਰ ਕਰਾ ਲਏ ਚਾਰ ਸੌ ਵੀਹ ਨਾਲ, ਯਾਨੀ ਠੱਗ ਕੇ ਪੈਸੇ ਕਰ ਲਏ। ਪਰ ਹੁਣ ਇਹ ਪੈਸਾ ਆਪਦੇ ਅਕਾਊਂਟ 'ਚ ਥੋੜ੍ਹਾ ਰੱਖੇਗਾ, ਇਹ ਰੱਖੇਗਾ ਇਹੋ ਜਿਹਾ ਕੋਈ ਅਕਾਊਂਟ ਲੱਭੇਗਾ ਜਿਹੜਾ ਕਿ ਇਨਐਕਟਿਵ ਹੈ, ਮੰਨ ਲਓ ਵਰਤਿਆ ਨਹੀਂ ਜਾ ਰਿਹਾ, ਤਾਂ ਇਹੋ ਜਿਹੇ ਅਕਾਊਂਟ ਇਹ ਹੈਕ ਕਰ ਲੈਂਦੇ ਨੇ, ਠੀਕ ਹੈ, ਉਹਦੇ ਵਿੱਚ ਪੈਸੇ ਪਾ ਦਿੰਦੇ। ਹੁਣ ਦਿੱਕਤ ਜਦੋਂ ਦੋਸਤੋ ਪੁਲਿਸ ਵੈਰੀਫਿਕੇਸ਼ਨ ਹੁੰਦੀ ਹੈ ਤਾਂ ਦੋਸਤੋ ਕਾਰਵਾਈ ਹੁੰਦੀ ਹੈ, ਤਾਂ ਇਹੋ ਜਿਹੇ ਅਕਾਊਂਟ ਜਦੋਂ ਸਰਚ ਮਾਰੀ ਜਾਂਦੇ ਕਿ ਇਹ ਪੈ ਇਹ ਇਹਦਾ ਅਕਾਊਂਟ ਜਿਹੜਾ ਕਿੱਥੇ ਗਿਆ, ਤਾਂ ਦੋਸਤੋ ਜੇ ਤੁਹਾਡੇ ਖਾਤੇ 'ਚ ਕਿਤੇ ਇਹੋ ਜਿਹਾ ਪੈਸਾ ਆ ਗਿਆ, ਠੀਕ ਹੈ ਜੀ, ਕਈ ਵਾਰ ਪਰ ਸੋਚਦੇ ਨੇ ਇੱਕ ਬੰਦੇ ਦੇ ਅਕਾਊਂਟ 'ਚ ਇੰਨਾ ਪੈਸਾ ਆ ਗਿਆ, ਠੀਕ ਹੈ ਜੀ, ਬੈਂਕ ਨੇ ਵਾਪਸ ਮੰਗ ਲਿਆ। ਇਹੋ ਜਿਹੀ ਸਥਿਤੀ ਦੇ ਵਿੱਚ ਉਹ ਪੈਸਾ ਜੇ ਕਿਸੇ ਦੇ ਅਕਾਊਂਟ ਦੇ ਵਿੱਚ ਮਿਲਿਆ, ਠੀਕ ਹੈ ਜੀ, ਤਾਂ ਉਹਨੂੰ ਘੱਟੋ ਘੱਟ ਪੰਜਾਹ ਹਜ਼ਾਰ ਰੁਪਈਆ ਜਿਹੜਾ ਉਹ ਜੁਰਮਾਨਾ ਲੱਗ ਜਾਵੇਗਾ, ਠੀਕ ਹੈ ਜੀ। ਆਰ ਬੀ ਆਈ ਨੇ ਕਿਹਾ ਕਿ ਆਪਣਾ ਇੱਕ ਜਾਂ ਦੋ ਅਕਾਊਂਟ ਰੱਖੋ ਜਾਂ ਚਾਰ ਰੱਖਣੇ ਚਾਰ ਰੱਖੋ, ਪਰ ਸਾਰਿਆਂ ਦੀ ਕੇ ਵਾਈ ਸੀ, ਠੀਕ ਹੈ ਜੀ, ਕੇ ਵਾਈ ਸੀ ਤੇ ਸਾਰਿਆਂ ਨੂੰ ਐਕਟਿਵ ਰੱਖਣਾ ਜ਼ਰੂਰੀ ਹੈ। ਤਾਂ ਦੋਸਤੋ, ਇਸ ਚੀਜ਼ ਨੂੰ ਲੈ ਕੇ ਹੀ ਆਰ ਬੀ ਆਈ ਥੋੜ੍ਹੀ ਸਖਤ ਹੋਈ ਹੈ, ਕਿਉਂਕਿ ਦੋਸਤੋ ਫਰੋਡ ਬਹੁਤ ਵੱਧ ਚੁੱਕੇ ਨੇ, ਠੀਕ ਹੈ ਜੀ। ਤੇ ਬਾਕੀ ਜਿਹੜਾ ਨੋਮਨੀ ਅਪਡੇਟ ਹੋਏਗਾ ਤਾਂ ਦੋਸਤੋ ਜਿਹੜਾ ਪੈਸਾ ਹੈ ਲੋਕਾਂ ਦਾ ਲੋਕਾਂ ਤੱਕ ਹੀ ਪਹੁੰਚ ਜਾਏਗਾ, ਜਿਹੜੇ ਅਸਲੀ ਹੱਕਦਾਰ ਨੇ ਉਹਨਾਂ ਕੋਲ ਹੀ ਉਹਨਾਂ ਦਾ ਪੈਸਾ ਪਹੁੰਚ ਜਾਏਗਾ। ਤਾਂ ਦੋਸਤੋ, ਤੁਹਾਨੂੰ ਕਿਹੋ ਜਿਹੀ ਵੀਡੀਓ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਇਹੋ ਜਿਹੀਆਂ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤੁਸੀਂ ਤਾਂ ਦੋਸਤੋ ਸਾਨੂੰ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਸੋ ਦੋਸਤੋ ਧੰਨਵਾਦ, ਮਿਲਦੇ ਹਾਂ ਨਵੀਂ ਵੀਡੀਓ ਵਿੱਚ।